ਜਾਓ ਬਾਹਰਲੇ ਮੁਲਕਾਂ ਨੂੰ ਜੀ ਸਰਕੇ ਜਾਓ ਕਮਾਈਆਂ ਕਰਕੇ ਵਾਪਸ ਮੁੜ ਕੇ ਆਪਣੀ ਧਰਤੀ ਮਾਂ ਤੇ ਪਹੁੰਚੋ ਅੱਜ ਪੰਜਾਬ ਨੂੰ ਸੋਡੀ ਬਹੁਤ ਲੋੜ ਹੈ ਹਮੇਸ਼ਾ ਤੁਸੀਂ ਬਾਹਰਲੇ ਮੁਲਕਾਂ ਤੋਂ ਪੰਜਾਬ ਦੀ ਸੇਵਾ ਕਰਦੇ ਆਏ ਆ ਪਰ ਜੇ ਅਸੀਂ ਪੱਕੇ ਤੌਰ ਤੇ ਆਪਣੀ ਜੜ ਪੱਟ ਲਈ ਨਾ ਫਿਰ ਧਰਤੀ नसीब ਨਹੀਂ ਹੋਣੀ ਇਹ ਚੇਤੇ ਰੱਖਿਓ ਆ ਦਾ ਮਾਹੌਲਾ ਪਰ ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਸੀਗਾ ਅੱਥਿੱਲਾ ਮੇਰਾ ਮਿੱਤਰ ਆ ਪੜਦੇ ਰਹਿਆ ਇਕੱਠੇ ਕਾਲਜੇ ਕਹਿੰਦਾ ਭਾਈ ਤੋ ਸ਼ਬਦ ਮੈਂ ਆਮ ਤੌਰ ਤੇ ਜਿੰਨਾ ਵਿਆਹ ਦੇ ਵਿੱਚ ਜਾਂਦਾ ਤਾਂ ਇਹ ਪੁੱਛਦਾ ਵੀ ਵਿਆਹ ਅੰਦਰਲਾਕ ਬਾਹਰਲਾ ਅੰਦਰਲਾ ਪਾ ਪੰਜਾਬ ਵਾਲੀ ਐ ਇੱਥੇ ਰਹਿਣਾ ਚਾਹੁੰਨਾਂ ਕਿ ਬਾਹਰ ਲੈ ਆ ਸੋ ਇੱਥੇ ਦਾ ਕੋਈ ਇੰਗਲੈਂਡ ਤੋਂ ਆਇਆ ਹੈ ਆਸਟ੍ਰੇਲੀਆ ਤੋਂ ਕੋਈ ਨਿਊਜ਼ੀਲੈਂਡ ਕੋਈ ਕੈਨੇਡਾ ਕੋਈ ਅਮਰੀਕਾ ਅੰਦਰਲੇ ਘਾਟੀ ਮਿਲੇ ਆ ਸੋ ਸਨ ਇੱਕੋ ਹੀ ਸੁਨੇਹਾ ਪੰਜਾਬੀਓ ਜਾਓ ਬਾਹਰਲੇ ਮੁਲਕਾਂ ਨੂੰ ਜੀ ਸਰ ਕੇ ਜਾਓ ਕਮਾਈਆਂ ਕਰਕੇ ਬਾਹਰੋਂ ਮੁੜ ਕੇ ਆਪਣੀ ਧਰਤੀ ਮਾਂ ਤੇ ਪਹੁੰਚੋ ਅੱਜ ਪੰਜਾਬ ਨੂੰ ਸੋਡੀ ਬਹੁਤ ਲੋੜ ਹੈ ਹਮੇਸ਼ਾ ਤੁਸੀਂ ਬਾਹਰਲੇ ਮੁਲਖਾਂ ਤੋਂ ਪੰਜਾਬ ਦੀ ਸੇਵਾ ਕਰਦੇ ਆਏ ਆਂ ਪਰ ਜੇ ਅਸੀਂ ਪੱਕੇ ਤੌਰ ਤੇ ਆਪਦੀ ਜੜ ਪੱਟ ਲਈ ਨਾ ਫਿਰ ਧਰਤੀ ਨਸੀਬ ਨਹੀਂ ਹੋਣੀ ਇਹ ਚੇਤੇ ਰੱਖਿਓ ਬਾਹਲੇ ਕਹਿ ਦਿੰਦੇ ਨੇ ਕਿ ਭਾਈ ਸਾਡੇ ਬੱਚੇ ਪੰਜਾਬੀ ਬਹੁਤ ਸੋਹਣੀ ਬੋਲਦੇ ਆ ਬਾਹਰ ਅਸੀਂ ਗੁਰੂ ਘਰ ਅੰਕਲਾਸਾ ਲਵਾਉਨੇ ਆ ਪੰਜਾਬੀ ਬੋਲਦੇ ਹੀ ਆ ਪੜਨੀ ਲਿਖਣੀ ਨਹੀਂ ਆਉਂਦੀ। ਇਹ ਗੱਲ ਹੋਰ ਚੇਤੇ ਰੱਖਿਓ ਜੇ ਤੁਹਾਡੇ ਜਵਾਕ ਵੱਡੇ ਹੋ ਗਏ ਨਾ ਉਧਰ ਤੇ ਉਧਰ ਪੱਕੇ ਤਾਰ ਤੇ ਜੀ ਲੱਗ ਗਿਆ ਉਥੋਂ ਦੇ ਮਾਹੌਲ ਚ ਘੁਲ ਮਿਲ ਗਏ। ਉਹਨਾਂ ਨੇ ਵਾਪਸ ਨਹੀਂ ਆਉਣਾ। ਉਦੋਂ ਪਹਿਲਾਂ ਪਹਿਲਾਂ ਵਾਪਸ ਪਰਤਿਓ। ਇਹ ਮਿੱਟੀ ਨਾਲ ਆਪਣੇ ਜਵਾਕਾਂ ਦਾ ਮੋਹ ਪਾਓ ਤਾਂ ਹੀ ਤੁਹਾਡੇ ਜਵਾਕਾਂ ਦੇ ਅੱਗੇ ਜਾ ਕੇ ਪੰਜਾਬ ਚ ਆਉਣਾ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਬੂਲ ਕਰੋ। ਬਾਕੀ ਤੁਸੀਂ ਮੇਰੇ ਨਾਲੋਂ ਵਹਿਤਰ ਜਾਣਦੇ ਹੋ ਕਿ ਬਾਹਰ ਦੇ ਹਾਲਾਤ ਕਿਹੋ ਜਿਹੇ ਨੇ। ਉਹਨਾਂ ਹਾਲਾਤ ਪੋਰ ਚੰਗੇ ਨਹੀਂ ਰਹੇ ਬੰਦਾ ਕਹਿੰਦਾ ਜਿੱਥੇ ਮਰਜ਼ੀ ਚਲਾ ਜਾਵੇ ਪਰ ਅਖੀਰ ਨੂੰ ਮਾਂ ਦੀ ਬੁੱਕਲ ਚ ਆਉਂਦਾ ਤੇ ਸਾਡੀ ਮਾਂ ਧਰਤੀ ਪੰਜਾਬ ਦੀ ਧਰਤੀ ਸਾਡੀ ਹਮੇਸ਼ਾ ਸਦੀਆਂ ਤੋਂ ਲੈ ਕੇ ਧਰਤੀ ਖਾਤਰ ਆਪਾਂ ਲੜਦੇ ਆਏ ਆਂ ਖੂਨ ਡੋਲਦੇ ਆਏ ਆਂ ਚੰਗਾ ਕਰਦੇ ਆਏ ਆਂ ਬਹੁਤ ਹੱਲ ਨਾ ਘਾਦੀ ਆਪਾਂ ਸਾਡੇ ਪੁਰਖਿਆਂ ਨੇ ਧਰਤੀ ਦੀ ਖਾਤਰ ਪਰ ਅੱਜ ਪਤਾ ਨਹੀਂ ਜਿਹਨੂੰ ਮਰਜ਼ੀ ਦੇਖੋ ਕੁੜੀਆਂ ਮੁੰਡੇ ਸਾਰੇ ਬਾਹਰ ਨੂੰ ਘਰੇ ਜਾਂਦੇ ਆ ਮੇਰੇ ਪਿੰਡ ਦੀ ਗੱਲ ਦੱਸਦਾ ਹਾਂ 40 42 ਮੁੰਡੇ ਛੜੇ ਫਿਰਦੇ ਆ ਮੁੰਡਿਆਂ ਦੇ ਵਿਆਹ ਹੁਣ ਵਟ ਗਿਆ ਤੇ 20 25 25 ਕਿੱਲਾਂ ਨੂੰ ਰਿਸ਼ਤਾ ਨਹੀਂ ਕਰਦਾ ਸਾਰਿਆਂ ਦੀ ਕੋਈ ਗੱਲ ਕੁੜੀ ਦਾ ਬਾਹਰ ਭੇਜਣੀ ਆ ਸੋ ਮੁੰਡਿਓ ਇਹ ਧਰਤੀ ਬਹੁਤ ਤਾਗਾਂ ਵਾਲਿਓ ਕਰਨ ਵਾਲਿਓ ਬਾਈ ਤੁਸੀਂ ਇਹ ਧਰਤੀ ਦੇ ਪੈਦਾ ਹੋਇਓ ਬਾਕੀ ਮੇਰਾ ਭਰਾ ਗਲਾਬ ਖੜਾ ਇਹਨਾਂ ਨੂੰ ਅਪੀਲ ਕਰਦੇ ਆ ਬਾਈ ਪ੍ਰਗਟ ਢੋਡੀਪੁਰਾ ਖੜਾ ਦੱਸਦਾ ਸੀ ਮੈਨੂੰ ਕਹਿੰਦਾ ਯਾਰ ਦਾਇਕਾਂ ਨੂੰ ਬਹੁਤ ਅਸੰਤ ਕਰਦੀ ਆ ਨੌਜਵਾਨ ਪੀੜੀ ਬਾਈ ਤੁਸੀਂ ਵੀ ਸੁਨੇਹਾ ਲਾਇਆ ਕਰੋ ਉਹ ਬੀਬੀਆਂ ਹੱਸਦੀਆਂ ਪਿੱਛੇ ਬੈਠੀਆਂ ਇਹ ਗੱਲ ਕਈ ਵਾਰੀ ਮੇਰਾ ਰੁੱਸਾ ਵੀ ਕਰ ਜਾਂਦੀ ਹੈ ਬੀਬੀਆਂ ਨਹੀਂ ਮੁਰਨਾ ਚਾਹੁੰਦੀਆਂ ਕੁੜੀਆਂ ਘਟ ਬਣ ਕੇ ਰਾਹੀਆ ਪਤਾ ਨਹੀਂ ਬਾਹਰਲਾ ਕੀ ਮਾਹੌਲ ਹੈ ਕਿ ਹੋਈ ਹਵਾ ਲੱਗ ਜਾਂਦੀ ਆ ਸੋ ਪਰਤਿਆਂ ਇੰਨੀ ਕਿ ਮੇਰੀ ਬੇਨਤੀ ਹੈ ਸਾਰੀ ਸੰਗਤ ਦਾ ਪਰਾ ਪਿੱਲੇ ਦਾ ਬਾਈ ਗਲਾਬ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ